ਮੈਂ ਇਹ ਹੱਥ ਜੋੜ ਕੇ ਬੇਨਤੀ ਕਰਨੀ ਚਾਹੂੰਗਾ ਕਿ ਇਹ ਕੰਮ ਜਿਹੜਾ ਇਹ ਪਹਿਲੀ ਵਾਰੀ ਨਹੀਂ ਹੋਇਆ, ਇਹ ਜਿਹੜੇ ਹੜ੍ਹ ਹੈ ਪਹਿਲੀ ਵਾਰੀ ਨਹੀਂ ਆਏ, ਪਹਿਲਾਂ ਵੀ ਆਏ ਆ, ਇਸ ਤੋਂ ਬਾਅਦ ਵੀ ਆਉਣਗੇ। ਸਾਨੂੰ ਲੋਕਾਂ ਨੂੰ ਯੂਨਿਟੀ ਬਣਾਉਣੀ ਪਊਗੀ, ਸਾਨੂੰ ਸਰਕਾਰਾਂ ਚੁਣਨ ਵੇਲੇ ਬਹੁਤ ਕੁਝ ਸੋਚਣਾ ਪਊਗਾ, ਦੇਖਣਾ ਪਊਗਾ। ਤੇ ਖਾਸ ਕਰਕੇ ਜਿੱਦਾਂ ਅੱਜ ਮੈਂ ਕੋਸ਼ਿਸ਼ ਕਰ ਰਿਹਾ ਕਿ ਯੂਕੇ ਦੇ ਵਿੱਚੋਂ ਕਲਾਕਾਰਾਂ ਨੂੰ ਨਾਲ ਲੈ ਕੇ ਅਸੀਂ ਕੁਝ ਫੰਡ ਰੇਜ਼ਿੰਗ ਕਰ ਰਹੇ ਹਾਂ, ਔਰ ਉਸ ਫੰਡ ਨੂੰ ਮੈਂ ਸਮਝਦਾ ਕਿ ਅਸੀਂ ਪਿੰਡਾਂ ਦੇ ਵਿੱਚ ਕਿਸ਼ਤੀਆਂ ਦਾਨ ਕਰਨੀਆਂ ਚਾਹੁੰਦੇ ਹਾਂ, ਤਾਂ ਕਿ ਅੱਜ ਵੀ ਤੇ ਆਉਣ ਵਾਲੇ ਸਮੇਂ ਦੇ ਵਿੱਚ ਜਦੋਂ ਵੀ ਸਾਡੇ ਤੇ ਕੋਈ ਮੁਸੀਬਤ ਆਵੇ ਤੇ ਹਰ ਪਿੰਡ ਦੇ ਵਿੱਚ ਚਾਰ ਪੰਜ ਕਿਸ਼ਤੀਆਂ ਹੋਣੀਆਂ ਚਾਹੀਦੀਆਂ। ਔਰ ਪ੍ਰਮਾਤਮਾ ਨੇ ਸਾਨੂੰ ਸਾਰਾ ਕੁਝ ਦਿੱਤਾ ਹੈ, ਸਿਰਫ ਇੱਕ ਸੋਚ ਦੀ ਗੱਲ ਹੈ। ਅਸੀਂ ਕਦੇ ਸੋਚਿਆ ਹੀ ਨਹੀਂ ਕਿ ਅਸੀਂ ਫੋਰਚੂਨਰ ਗੱਡੀ ਵੀ ਰੱਖੀ ਹੈ, ਅਸੀਂ ਥਾਰ ਵੀ ਰੱਖੀ ਹੈ, ਅਸੀਂ ਉਨਾਹਠ ਗਿਆਰਾਂ ਟਰੈਕਟਰ ਰੱਖਿਆ, ਫੋਰ ਟਰੈਕਟਰ ਵੀ ਰੱਖਿਆ, ਲੇਕਿਨ ਕਿਸੇ ਪਿੰਡ 'ਚ ਕਿਸ਼ਤੀ ਨਹੀਂ ਹੈਗੀ। ਕਿਉਂ ਨਹੀਂ ਹੈ? ਅਸੀਂ ਮੁਥਾਜ ਕਿਉਂ ਹੁੰਦੇ ਹਾਂ ਸਰਕਾਰਾਂ ਦੀ? ਅਸੀਂ ਮੁਥਾਜ ਕਿਉਂ ਹੁੰਦੇ ਹਾਂ ਸਿਸਟਮ ਦੀ? ਅਸੀਂ ਮੁਥਾਜ ਕਿਉਂ ਹੁੰਦੇ ਹਾਂ ਪ੍ਰਸ਼ਾਸਨ ਦੀ? ਕਿਉਂ ਨਾ ਅਸੀਂ ਆਪਣੇ ਤੌਰ ਤੇ, ਆਪਣੇ ਪਿੰਡ ਦੇ ਤੌਰ ਤੇ, ਸਰਕਾਰੀ ਤੌਰ ਤੇ ਫੰਡ ਵੀ ਹੁੰਦੀ ਹੈ, ਸਰਪੰਚ ਕੋਲੇ ਫੰਡ ਵੀ ਹੁੰਦੀ ਹੈ, ਤੇ ਦਸ ਦਸ ਰੁਪਈਏ ਵੀ ਜੇ ਲੱਗ ਜਾਣ, ਇੱਕ ਘਰ ਨੂੰ ਦਸ ਰੁਪਈਏ ਲੱਗ ਜਾਣ, ਸੌ ਰੁਪਈਆ ਲੱਗ ਜੇ, ਤਾਂ ਵੀ ਤੁਸੀਂ ਦਸ ਕਿਸ਼ਤੀਆਂ ਆਪਦੇ ਪਿੰਡ ਦੇ ਵਿੱਚ ਲਿਆ ਕੇ ਰੱਖ ਸਕਦੇ ਹੋ, ਤਾਂ ਕਿ ਜਦੋਂ ਵੀ ਜ਼ਰੂਰਤ ਪਵੇ ਕੀਮਤੀ ਜਾਨਾਂ ਵੀ ਬਚਾਈਆਂ ਜਾ ਸਕਦੀਆਂ ਔਰ ਉਸ ਤੋਂ ਬਾਅਦ ਉਹਨਾਂ ਕਿਸ਼ਤੀਆਂ ਦੇ ਉੱਤੇ ਲੰਗਰ ਪਾਣੀ ਵੀ ਪਹੁੰਚਾਇਆ ਜਾ ਸਕਦਾ ਹੈ।